ਜਿੰਨਾ ਚਿਰ ਰਾਜ ਕਰੇਗਾ ਖਾਲਸਾ ਦਾ ਕਨਸੈਪਟ ਜਿੰਦਾ ਹੈ, ਓਨਾ ਚਿਰ ਸਿੱਖ ਨੂੰ ਕੋਈ ਗੁਲਾਮ ਨਹੀਂ ਕਰ ਸਕਦਾ। ਇਹ ਕੌਮ ਕਿਸੇ ਬੰਦੇ ਦੀ ਬਣਾਈ ਹੋਈ ਥੋੜ੍ਹੀ ਹੈ, ਇਹ ਕਲਗੀਆਂ ਵਾਲੇ ਦੀ ਕੌਮ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੌਮ ਹੈ, ਇਹਨੂੰ ਕੋਈ ਬੰਦਾ ਨਹੀਂ ਮਾਰ ਸਕਦਾ। ਜਿੱਥੇ ਪੰਜ ਬੰਦੇ ਇਕੱਠੇ ਹੋਣ ਦੀ ਮਨਾਹੀ ਸੀ, ਉੱਥੇ ਥਾਵਾਂ ਥਾਵਾਂ ਤੇ ਨਗਰ ਕੀਰਤਨ ਕਰਕੇ ਮਹਾਂਪੁਰਸ਼ਾਂ ਨੇ ਇੱਕ ਇੱਕ ਨਗਰ ਕੀਰਤਨ ਕਈ ਕਈ ਮੀਲ ਦਾ ਕੱਢਿਆ। 36 ਨਗਰ ਕੀਰਤਨ ਪੂਰੇ ਪੰਜਾਬ ਦੇ ਵਿੱਚ ਕੋਨੇ-ਕੋਨੇ ਤੋਂ ਸੰਗਤਾਂ ਨੇ ਜਾਗਰੂਕ ਕੀਤਾ ਔਰ it was a direct challenge to Indira Gandhi ਕਿ ਤੇਰੇ ਫਰਮਾਨ ਸਿੱਖਾਂ ਤੇ ਨਹੀਂ ਚੱਲਣੇ। ਪਹਿਲਾਂ ਪੰਜਾਬ 'ਚ ਲਲਕਾਰਿਆ ਇੰਦਰਾ ਗਾਂਧੀ ਨੂੰ, ਫਿਰ ਕਿਹਾ ਵੀ ਤੇਰੇ ਘਰੇ ਆਵਾਂਗੇ। ਤੂੰ ਕਹਿੰਦੀ ਪੰਜ ਬੰਦੇ ਨਹੀਂ ਇਕੱਠੇ ਹੋਣ ਦੇਣੇ, ਪੂਰੀ ਖਾਲਸਾਈ ਜਾਹੋ ਜਲਾਲ ਦੇ ਨਾਲ ਆਵਾਂਗੇ ਔਰ ਤੇਰੇ ਘਰ ਆਵਾਂਗੇ, ਫਿਰ ਦੇਖਦੇ ਆਂ ਤੂੰ ਕਿਵੇਂ ਰੋਕਦੀ ਹੈ। ਸੰਤਾਂ ਨੇ ਫਿਰ ਮਾਈਕ ਫੜ ਲਿਆ, ਕਹਿੰਦੇ, ਬੀਬੀ ਬਹਿ ਜਾ, ਹੁਣ ਸੁਣ ਕੇ ਜਾਈਂ, ਤੂੰ ਤਾਂ ਸੁਣਾ ਲਈ ਹੈ। ਤੁਸੀਂ ਕਹਿੰਦੇ ਹੋ ਦਿੱਲੀ ਦਾ ਤਖਤ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਨਤਮਸਤਕ ਹੋਣ ਆਇਆ, ਤੇ ਬੀਬੀ ਜੀ, ਇਹ ਦਿੱਲੀ ਦਾ ਤਖਤ ਦੇਣ ਕਿਹਦੀ ਹੈ? ਜੇ ਗੁਰੂ ਤੇਗ ਬਹਾਦਰ ਸਾਹਿਬ ਆਪਣਾ ਸੀਸ ਭੇਟ ਨਾ ਕਰਦੇ ਤਾਂ ਅੱਜ ਤੁਸੀਂ ਬੁਰਕੇ ਵਿੱਚ ਆਉਣਾ ਸੀ, ਤੁਸੀਂ ਮੁਸਲਮਾਨ ਹੋਣਾ ਸੀ, ਹਿੰਦੂ ਬਚਣੇ ਨਹੀਂ ਸੀ। ਸੋ ਤੁਹਾਨੂੰ ਰਿਣੀ ਹੋਣਾ ਚਾਹੀਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਦੌਲਤ ਤੁਹਾਡਾ ਇਹ ਤਖਤ ਤਾਜ ਆ। ਤੁਹਾਡੇ ਸਰੀਰ ਤੇ ਜਿੰਨੇ ਰੋਮ ਨੇ, ਤੁਸੀਂ ਓਨੀ ਵਾਰ ਵੀ ਆਪਣਾ ਸੀਸ ਕੱਟ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਭੇਟ ਕਰ ਦੇਵੋ, ਤਾਂ ਵੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦੇਣਾ ਨਹੀਂ ਦੇ ਸਕਦੇ। ਅਸਲ 'ਚ ਉੱਥੋਂ ਹੀ ਜੂਨ 1984 ਦਾ ਮੁੱਢ ਬੱਝ ਗਿਆ ਸੀ। ਇਹ ਗੱਲ ਨਹੀਂ ਹੈ ਕਿ ਸੰਤ ਜਰਨੈਲ ਸਿੰਘ ਨੂੰ ਜਾਂ ਭਾਈ ਅਮਰੀਕ ਸਿੰਘ ਨੂੰ ਜਾਂ ਬਾਬਾ ਠਾਰਾ ਸਿੰਘ ਨੂੰ ਇਹ ਪਤਾ ਨਹੀਂ ਸੀ ਕਿ ਸਾਡੇ ਤੇ ਹਮਲਾ ਹੋਣਾ। ਉਹਨਾਂ ਨੂੰ ਪਤਾ ਸੀ ਔਰ ਉਹ ਤਿਆਰ ਬੈਠੇ ਸੀ and they wait for the day ਕਿ ਸਰਕਾਰ ਹਮਲਾ ਕਰੇ ਤੇ ਅਸੀਂ ਸ਼ਹਾਦਤਾਂ ਪਾਈਏ। ਪਰ ਹੁਣ ਸਰਕਾਰ ਨੂੰ ਇਹ ਕੀ ਪਤਾ ਸੀਗਾ ਕਿ ਅੱਗੇ ਜਿਹੜੇ ਸਿੱਖ ਬੈਠੇ ਆ, ਉਹ ਤਾਂ ਪਹਿਲਾਂ ਹੀ ਮਰਨ ਨੂੰ ਤਿਆਰ ਬੈਠੇ ਨੇ। ਉਹ ਮਰਨ ਤੋਂ ਨਹੀਂ ਡਰਦੇ ਹਨ। ਉਹਨਾਂ ਨੂੰ ਤਾਂ ਚਾਅ ਚੜ੍ਹਿਆ ਸੀ ਕਿ ਉਹਨਾਂ ਦਿਨਾਂ ਵਿੱਚ ਜਦੋਂ ਪਤਾ ਲੱਗ ਗਿਆ ਨਾ ਵੀ ਹੁਣ ਹਮਲਾ ਹੋ ਗਿਆ ਤੇ ਕੰਮ ਹੋ ਗਿਆ ਸ਼ੁਰੂ, ਸਿੰਘਾਂ ਨੇ ਆਪਣੇ ਨਵੇਂ ਚੋਲੇ ਕੱਢ ਕੱਢ ਕੇ ਪਾਏ। ਇੰਨਾ ਜਜ਼ਬਾ, ਇੰਨਾ ਚਾਅ, ਇੰਨਾ ਜਾਹੋ ਜਲਾਲ। ਉਦੋਂ ਐਂ ਲੱਗਦਾ ਸੀਗਾ ਕਿ ਕੋਈ ਕਲਾ ਵਰਤ ਰਹੀ ਹੈ ਪਰਕਰਮਾ ਦੇ ਵਿੱਚ ਤੇ ਸਾਖਸ਼ਾਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦੀ ਗੜ੍ਹੀ ਦਾ ਸੀਨ ਦੁਹਰਾ ਰਹੇ। ਵਾਕਈ ਐਵੇਂ ਲੱਗਦਾ ਸੀ। ਤੇ ਸੰਤ ਕਹਿੰਦੇ, ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਨੇ ਸ਼ਹਾਦਤ ਪਾਈ ਇਸ ਸਥਾਨ ਦੀ ਮਰਯਾਦਾ ਨੂੰ ਕਾਇਮ ਰੱਖਣ ਵਾਸਤੇ, ਤੇ ਮੈਂ ਵੀ ਉਸੇ ਗੱਦੀ ਦਾ 14ਵੇਂ ਮੁਖੀ ਵਜੋਂ ਬੈਠਾ ਤੇ ਮੇਰਾ ਵੀ ਹੁਣ ਸਮਾਂ ਸ਼ਹਾਦਤ ਪਾਉਣ ਦਾ, ਮੈਂ ਬਾਹਰ ਨਹੀਂ ਜਾਣਾ। ਮੇਰੇ ਪਿਤਾ ਜੀ ਨੇ ਵੀ ਹੱਥ ਜੋੜ ਕੇ ਕਿਹਾ, ਮਹਾਂਪੁਰਸ਼ੋ, ਮੈਂ ਬਾਹਰ ਜਾ ਕੇ ਮੈਂ ਕੀ ਅਖਵਾਊਂਗਾ ਕਿ ਸੰਤ ਕਰਤਾਰ ਸਿੰਘ ਦਾ ਪੁੱਤ ਸ਼ਹੀਦੀ ਛੱਡ ਕੇ ਬਾਹਰ ਆ ਗਿਆ। ਹੁਣ ਤਾਂ ਜਿਹੜਾ ਵਾਅਦਾ ਕੀਤਾ ਸੀ ਨਾਲ ਨਿਭਣ ਦਾ, ਜੇ ਸਾਰੀ ਉਮਰ ਇੱਥੇ ਇਕੱਠੇ ਰਹੇ ਹਾਂ ਤਾਂ ਤਾਂ ਵੀ ਇਕੱਠੇ ਰਵਾਂਗੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ ਤੇ ਅਰਦਾਸ ਕੀ ਕੀਤੀ, ਸੱਚੇ ਪਾਤਸ਼ਾਹ, ਸ਼ਹੀਦ ਹੋਣ ਲੱਗੇ ਆ, ਕਿਰਪਾ ਕਰਿਓ ਸ਼ਹਾਦਤ ਦਾ, ਪਰ ਅਸੀਂ ਮੁਕਤੀ ਨਹੀਂ ਚਾਹੁੰਦੇ। ਕਿਰਪਾ ਕਰਿਓ ਅਸੀਂ ਵਾਰ-ਵਾਰ ਜਨਮ ਲਈਏ ਇਸ ਧਰਤੀ ਤੇ, ਤੇ ਜਿੰਨਾ ਚਿਰ ਕੌਮ ਦਾ ਘਰ ਨਹੀਂ ਬਣ ਜਾਂਦਾ, ਵਾਰ-ਵਾਰ ਸ਼ਹਾਦਤਾਂ ਪਾਈਏ। ਤੁਹਾਡੇ ਲਈ ਸ਼ਹਾਦਤਾਂ ਦਿੱਤੀਆਂ, ਸਾਡੇ ਲਈ।